ਉਹ ਗੁਰਦੁਆਰੇ ਜਿੱਥੋਂ ਮੰਨੀ ਗਵਾਚ ਗਈ।
ਹਾਂ, ਕਿਹੜੀ ਮੰਨੀ?
ਤੁਹਾਡੀ ਮੰਨੀ।
ਨਹੀਂ ਨਹੀਂ, ਉਹ ਬਾਬੇ ਗੁਰਦੁਆਰੇ ਗੁਰਦੁਆਰੇ ਗਵਾਚੀ।
ਭਾਈ ਗਾਂਹ ਲਈ ਆਪਾਂ।
ਇੱਥੇ
ਮੰਮੀ ਇੱਥੇ ਗਵਾਚੀ।
ਇੱਥੇ ਹੁੰਦਾ ਸਹੀ ਉਹਦਾ ਗਾੜੀ।
ਲਾ ਜਾਂਦੇ ਜਾਂਦੇ ਗਾਂਹ ਜਾਂਦੇ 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 ਗਾਂਹ ਤੇ ਪਤਾ ਫਿਰ ਕਾਹਦੀ ਗੱਲ ਆ।
ਕਦੋਂ ਕਿਤੇ ਨਾ ਗਵਾਚੀ। ਅੰਮਾ, ਮੈਨੂੰ ਪੱਕਾ ਯਾਦ ਹੈ, ਇੱਥੇ ਹੀ ਗਵਾਚੀ।
ਫਿਰ ਮਿਲੀ ਮਿਲੀ ਕਿੱਦਾਂ?
ਪੈਦਲ ਰਸਤਾ।
ਕਿਤੇ ਬੈਠੀ ਤੇ ਉੱਥੇ ਆਪੇ ਕਿਸੇ ਅੰਕਲ ਨੂੰ ਫੋਨ ਲਵਾ, ਅੰਕਲ ਕੇ ਤੋਂ ਫੋਨ ਲਵਾ ਲਿਆ।
ਮੰਮਾ, ਤੈਨੂੰ ਦੱਸਿਆ ਇੱਥੇ ਹੀ ਗਵਾਚੀ।
ਹੁਣ ਤਾਂ ਤੁਹਾਨੂੰ ਕੋਈ ਫਿਰਦੀ ਉਹ।
ਨਹੀਂ ਨਹੀਂ, ਚਾਚੀ ਕਹਿੰਦੀ ਵੀ ਪੌੜੀਆਂ ਨਹੀਂ ਉਤਰਿਆ ਜਾਣਾ ਤੇ ਚਾਚੀ ਨੇ ਬਿਠਾ ਲਿਆ ਵੀ ਤੂੰ ਇੱਥੇ ਬਹਿ।
ਉਹ ਗੱਡੀ ਦੇ ਪਰਲੇ ਬੰਨੇ ਉਹ ਗਾਪਾ ਉਧਰ ਉਧਰ ਉਧਰ
ਤੇ ਮੰਮੀ ਆਹੋ ਹੀ ਇੱਥੇ ਹੀ।
ਇੱਥੇ ਲਾ-
ਉਧਰ ਉਧਰ।
ਇਹਦੇ ਅੰਦਰ
ਬਾਬਾ ਕਹਿੰਦਾ ਇੱਥੇ ਲਾ ਲਓ।
ਉਹ ਤੇ ਤਾਂ ਕਿਹਾ ਉਹਨੇ ਵੀ ਤੂੰ ਲੈਣਗੇ ਤੂੰ।
ਸ਼ੇਰ ਸ਼ੂਰ ਕੁਛ ਏਦਾਂ ਹੈਗੇ ਆ। ਹਨਾ?
ਹਾਂ, ਫਤਿਹ ਬੁਲਾ ਦੋ, ਫਤਿਹ, ਫਤਿਹ ਬੁਲਾ ਦੋ ਪੁੱਤ।
ਇੱਥੇ ਆਏ, ਇੱਥੇ ਆ ਕੇ ਬਾਬਾ ਜੀ ਨੇ ਤੇਰਾਂ ਦਿਨ ਬੈਠ ਇਹ ਸਮਾਧ ਛੇਵੇਂ ਪਾਤਸ਼ਾਹ ਨੇ ਕੋਲ ਲੜ ਕੇ ਤਿਆਰ ਕਰਵਾਈ, ਦਰਵਾਜ਼ਾ ਭੇਟ ਕੀਤਾ, ਅਰਦਾਸ ਕੀਤੀ, ਸਾਈਂ ਜਿੰਨੀਆਂ ਮੇਰੀਆਂ ਸੰਗਤਾਂ ਕੀਰਤਪੁਰ ਸਾਹਿਬ ਯਾਤਰਾ ਨੂੰ ਆਉਂਦੀਆਂ, ਉਹਨਾਂ ਦੀ ਯਾਤਰਾ ਤਾਂ ਸਫਲੀ ਹੋਣੀ ਕਿ ਤੇਰੇ ਦਰਬਾਰ 'ਚ ਬਹਿ ਕੇ ਚੌਂਕੀ ਭਰਨੀ। ਅੱਜ ਤੁਸੀਂ ਮਹਾਰਾਜ ਦੇ ਘਰ 'ਚ ਬੈਠੇ ਹੋ, ਇੱਥੇ ਆਣ ਕੇ ਯਾਤਰਾ ਸਫਲ ਹੁੰਦੀ। ਬਾਬਾ ਜੀ ਤੁਹਾਡੀ ਸਾਰੀ ਸੰਗਤ ਦੀ ਹਾਜ਼ਰੀ ਕਬੂਲੇ ਔਰ ਯਾਤਰਾ ਸਫਲ ਪ੍ਰਵਾਨ ਕਰੇ। ਇਹ ਹੈ ਬਾਬਾ ਜੀ ਦਾ ਇਤਿਹਾਸ। ਇੱਕ ਬੇਨਤੀ ਸੰਗਤਾਂ ਨੂੰ ਕਰੀ, ਇੱਥੋਂ ਦਾ ਕੋਈ ਵੀ ਸੇਵਾਦਾਰ ਬਾਹਰ ਪਿੰਡਾਂ ਨੂੰ ਉਗਰਾਹੀ ਕਰਕੇ ਨਹੀਂ ਲਿਆਉਂਦੇ। ਜੋ ਸੰਗਤਾਂ ਇੱਥੇ ਆਉਂਦੀਆਂ, ਸ਼ਰਧਾ ਮੁਤਾਬਕ ਕੋਈ ਮਾਇਆ ਅਰਦਾਸ ਕਰਾਉਂਦੀਆਂ।